ਆਏ ਦਿਨ ਹੀ ਕੋਈ ਨਾ ਕੋਈ ਮੁੱਦਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਹੀ ਰਹਿੰਦਾ ਹੈ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹੜੀ ਵੀਡੀਓ ਹੈ ਇੱਕ ਵਿਆਹ ਦੀ, ਜਿੱਥੇ ਇੱਕ ਡਾਂਸਰ ਦੇ ਨਾਲ ਬਦਸਲੂਕੀ ਕੀਤੀ ਗਈ ਤੇ ਫਿਰ ਡਾਂਸਰ ਨੇ ਵੀ ਰੱਜ ਕੇ ਗਾਲਾਂ ਕੱਢੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਡੀ ਸਿੰਘ ਜੈਲਦਾਰ ਤੇ ਅੱਜ ਆਪਾਂ ਗੱਲ ਕਰਾਂਗੇ ਇਸ ਵਾਇਰਲ ਹੋ ਰਹੇ ਮੁੱਦੇ ਬਾਰੇ। ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ ਕਿ ਗੱਲਬਾਤ ਅਸਲ 'ਚ ਕੀ ਹੋਈ, ਕਿਸ ਦਾ ਸੀ ਕਸੂਰ ਤੇ ਕੌਣ ਹੈ ਇਹ ਡਾਂਸਰ। ਯਾਰੋ, ਇਸ ਡਾਂਸਰ ਦਾ ਨਾਮ ਸਿਮਰਨ ਸੰਧੂ ਹੈ। ਸਿਮਰਨ ਸੰਧੂ ਨੂੰ ਸਪਾਂਸਰ ਕੀਤਾ ਹੋਇਆ ਸੀ ਲਾਡੀ ਗਿੱਲ ਨੇ, ਜੋ ਉਹਨਾਂ ਨੂੰ ਸਮਰਾਲੇ ਗਿੱਲ ਰਿਜ਼ੋਰਟਸ ਵਿੱਚ ਲੈ ਕੇ ਆਇਆ, ਜਿੱਥੇ ਸਿਮਰਨ ਸੰਧੂ ਹੁਣਾਂ ਨੇ ਪਰਫਾਰਮੈਂਸ ਕਰਨੀ ਸੀ। ਲਓ ਜੀ, ਜਦੋਂ ਪ੍ਰੋਗਰਾਮ ਸ਼ੁਰੂ ਹੁੰਦਾ ਹੈ ਤਾਂ ਸਿਮਰਨ ਨੇ ਦੱਸਿਆ ਕਿ ਉਹ ਉੱਥੇ ਛੋਟੇ-ਛੋਟੇ ਬੱਚਿਆਂ ਦੇ ਨਾਲ ਡਾਂਸ ਕਰਦੀ ਪਈ ਸੀ। ਉਹ ਬੱਚੇ ਵੀ ਉਹਨਾਂ ਦੇ ਸਨ ਜਿਨ੍ਹਾਂ ਨੇ ਉਸ ਦੇ ਨਾਲ ਮਿਸਬਿਹੇਵ ਕੀਤਾ। ਕੋਟ ਪੈਂਟ ਪਾਈ ਤੇ ਐਨਕਾਂ ਲਾਈ ਮੁੰਡੇ ਉਸ ਨੂੰ ਕਹਿ ਰਹੇ ਸੀ ਕਿ ਤੂੰ ਥੱਲੇ ਆ ਕੇ ਸਾਡੇ ਨਾਲ ਡਾਂਸ ਕਰ, ਪਰ ਸਿਮਰਨ ਨੇ ਉਹਨਾਂ ਨੂੰ ਇਗਨੋਰ ਕਰ ਦਿੱਤਾ। ਤਾਂ ਇੰਨੇ ਵਿੱਚ ਉਹ ਸਿਮਰਨ ਨੂੰ ਇਸ਼ਾਰਾ ਮਾਰ ਕੇ ਕਹਿਣ ਲੱਗੇ ਵੀ ਚੱਲ ਤੂੰ ਸਟੇਜ ਤੋਂ ਸਾਈਡ ਤੇ ਹੋ ਜਾ, ਤੇ ਹੋਰ ਵੀ ਮਾੜਾ ਚੰਗਾ ਬੋਲੇ। ਉਹ ਇਵੇਂ ਸਿਮਰਨ ਨਾਲ ਬਿਹੇਵ ਕਰ ਰਹੇ ਸੀ ਜਿੱਦਾਂ ਉਹਨਾਂ ਨੇ ਖਰੀਦਿਆ ਹੁੰਦਾ ਏ ਉਸ ਨੂੰ। ਪੈਸੇ ਚੱਕ ਚੱਕ ਕੇ ਉਸਦੇ ਮੂੰਹ ਤੇ ਮਾਰਦੇ ਪਏ ਸੀ। ਤਾਂ ਇੱਥੋਂ ਤੱਕ ਕਿ ਇੱਕ ਮੁੰਡੇ ਨੇ ਸਿਮਰਨ ਦੇ ਮੂੰਹ ਤੇ ਦਾਰੂ ਵਾਲਾ ਗਲਾਸ ਚੱਕ ਕੇ ਮਾਰਿਆ, ਪਰ ਉਹ ਸਿਮਰਨ ਦੇ ਨਹੀਂ ਲੱਗਾ, ਸਿਮਰਨ ਦਾ ਬਚਾਅ ਹੋ ਗਿਆ। ਪਰ ਉਹ ਮੁੰਡੇ ਸਿਮਰਨ ਨਾਲ ਬਦਸਲੂਕੀ ਕਰਨ ਲੱਗੇ, ਉਸ ਨੂੰ ਮਾੜਾ ਚੰਗਾ ਬੋਲਣ ਲੱਗੇ, ਉਸ ਨੂੰ ਗਾਲਾਂ ਕੱਢਣ ਲੱਗੇ। ਇਹ ਸੁਣ ਕੇ ਸਿਮਰਨ ਨੂੰ ਵੀ ਗੁੱਸਾ ਆ ਗਿਆ। ਸਿਮਰਨ ਨੇ ਕਿਹਾ ਕਿ ਮੈਂ ਵੀ ਜੱਟਾਂ ਦੀ ਕੁੜੀ ਆ, ਮੈਂ ਕਿਸੇ ਤੋਂ ਘੱਟ ਨਹੀਂ ਆ, ਜੇ ਤੁਸੀਂ ਗਾਲਾਂ ਕੱਢਦੇ ਹੋ ਤੇ ਤੁਹਾਡੇ ਨਾਲੋਂ ਦੋ ਗਾਲਾਂ ਵੱਧ ਹੀ ਕੱਢਾਂਗੀ। ਇਸ ਦੇ ਚੱਲਦਿਆਂ ਹੀ ਸਿਮਰਨ ਨੇ ਵੀ ਪੂਰੀ ਮੰਜੀ ਠੋਕ ਕੇ ਰੱਖੀ ਤੇ ਉਹਨਾਂ ਨੂੰ ਵੀ ਚੰਗੀਆਂ ਗਾਲਾਂ ਕੱਢੀਆਂ। ਸੋ ਇਹ ਛੋਟਾ ਜਿਹਾ ਵੀਡੀਓ ਕਲਿੱਪ ਕੈਮਰੇ 'ਚ ਰਿਕਾਰਡ ਹੋ ਗਿਆ ਤੇ ਸਿਮਰਨ ਤੋਂ ਇੱਕ ਪ੍ਰੂਫ ਆ ਗਿਆ ਕਿ ਦੇਖੋ ਉਸ ਨਾਲ ਕਿਵੇਂ ਬਦਸਲੂਕੀ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਫਿਰ ਸਿਮਰਨ ਦੀ ਟੀਮ ਉਸ ਨੂੰ ਖਿੱਚ ਕੇ ਲੈ ਗਈ ਤੇ ਸ਼ੋਅ ਆਰਗੇਨਾਈਜ਼ ਕਰਨ ਵਾਲਾ ਵੀ ਸਿਮਰਨ ਦੇ ਹੱਕ 'ਚ ਨਹੀਂ ਬੋਲਿਆ, ਸਗੋਂ ਉਸ ਨੂੰ ਕਹਿਣ ਲੱਗਾ ਕਿ ਜੇ ਤੁਸੀਂ ਇਹੋ ਜਿਹੀਆਂ ਚੀਜ਼ਾਂ ਨਹੀਂ ਬਰਦਾਸ਼ਤ ਕਰ ਸਕਦੇ ਤੇ ਫਿਰ ਸ਼ੋਅ 'ਚ ਨਾ ਆਇਆ ਕਰੋ। ਤਾਂ ਸਿਮਰਨ ਨੇ ਕਿਹਾ ਕਿ ਇੱਕ ਹੱਦ ਹੁੰਦੀ ਹੈ ਜ਼ੁਲਮ ਸਹਿਣ ਦੀ, ਮੁੰਡੇ ਕੁਝ ਜ਼ਿਆਦਾ ਹੀ ਕਰ ਰਹੇ ਸੀ ਜਿਸ ਕਰਕੇ ਮੈਂ ਹਾਈਪਰ ਹੋ ਗਈ ਤੇ ਮੇਰੇ ਤੋਂ ਇਹ ਸਭ ਬਰਦਾਸ਼ਤ ਨਹੀਂ ਹੋਇਆ। ਯਾਰੋ, ਡਾਂਸ ਕਰਨਾ ਗਲਤ ਨਹੀਂ ਆ, ਇਹ ਇਹਨਾਂ ਦੀ ਜੌਬ ਆ, ਇਹ ਲੋਕਾਂ ਦਾ ਮਨੋਰੰਜਨ ਕਰਦੀਆਂ ਨੇ। ਇਹ ਨਹੀਂ ਕਿ ਇਹ ਡਾਂਸਰਾਂ ਗਲਤ ਹੁੰਦੀਆਂ ਨੇ। ਇਸ ਕੁੜੀ ਦੀ ਵੀ ਮਜਬੂਰੀ ਆ। ਇਸ ਨੇ ਦੱਸਿਆ ਕਿ ਇੱਕ ਗਰੀਬ ਫੈਮਿਲੀ ਨੂੰ ਬਿਲੋਂਗ ਕਰਦੀ ਆ, ਪਰ ਹੁਣ ਰੱਬ ਦੀ ਮਿਹਰ ਇਸ ਤੇ ਹੋਈ ਏ ਕਿ ਇਹ ਇੱਕ ਸ਼ੋਅ ਦਾ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਈਆ ਲੈ ਰਹੀ ਏ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਕੌਣ ਗਲਤ ਲੱਗਦਾ ਹੈ, ਡਾਂਸਰ ਸਿਮਰਨ ਸੰਧੂ ਜਾਂ ਫਿਰ ਉਹ ਮੁੰਡੇ ਜੋ ਇਸ ਨਾਲ ਗਲਤ ਵਿਵਹਾਰ ਕਰ ਰਹੇ ਸਨ। ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਇਦਾਂ ਦੀਆਂ ਹਰਕਤਾਂ ਕਰਨ ਵਾਲੇ ਲੋਕ ਸੁਧਰ ਜਾਣ। ਸੋ ਇਸ ਦੇ ਨਾਲ ਹੀ ਤੁਹਾਡੇ ਤੋਂ ਚਾਹੁੰਦੇ ਹਾਂ ਇਜਾਜ਼ਤ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।